ਦੋਸਤੋ, ਅੱਜ ਤੁਹਾਨੂੰ ਘੁਮਾਉਣ ਜਾ ਰਹੇ ਹਾਂ ਅਸੀਂ। ਮੇਰਾ ਜਿਹੜਾ ਅੱਜ ਦਾ ਸਫ਼ਰ ਹੈਗਾ, ਇਹ ਕਸੌਲੀ ਤੋਂ ਲੈ ਕੇ ਨਾਰਕੰਡੇ ਤੱਕ ਦਾ ਸਫ਼ਰ ਹੈਗਾ। ਸਫ਼ਰ ਦੀ ਹਰ ਇੱਕ ਇਨਸਾਨ ਦੀ ਆਪਣੀ ਆਪਣੀ ਸੋਚ ਤੇ ਤਾਂਘ ਹੁੰਦੀ ਆ। ਕੋਈ ਸਫ਼ਰ ਨੂੰ ਕਿਸ ਤਰ੍ਹਾਂ ਸੋਚਦਾ, ਕੋਈ ਕਿਸ ਤਰ੍ਹਾਂ ਦੇਖਦਾ। ਮੇਰਾ ਦੇਖਣ ਦਾ ਥੋੜ੍ਹਾ ਜਿਹਾ ਅਲੱਗ ਨਜ਼ਰੀਆ ਹੁੰਦਾ ਹੈ। ਸੋ ਆਜੋ ਆਪਾਂ ਤੁਹਾਨੂੰ ਸੈਰ ਕਰਾਉਂਦੇ ਹਾਂ ਪੰਜੌਰ ਤੋਂ ਲੈ ਕੇ ਨਾਰਕੰਡੇ ਤੱਕ। ਅੱਜ ਆਪਣਾ ਸ਼ਾਮ ਤੱਕ ਨਾਰਕੰਡੇ ਪਹੁੰਚ ਜਾਣਾ। ਸੋ ਸਤਿ ਸ਼੍ਰੀ ਅਕਾਲ ਤੁਹਾਡੇ ਸਾਰਿਆਂ ਦਾ। ਤੁਹਾਨੂੰ ਅੱਜ ਸਫ਼ਰ ਦਿਖਾ ਰਿਹਾ ਨਾਰਕੰਡੇ ਦਾ। ਅਸੀਂ ਸ਼ੁਰੂਆਤ ਕੀਤੀ ਸੀਗੀ ਪੰਜੌਰ ਤੋਂ, ਵੈਸੇ ਪਟਿਆਲੇ ਤੋਂ ਸ਼ੁਰੂ ਹੋਏ ਸੀਗੇ। ਰਸਤੇ ਦੇ ਵਿੱਚ ਜਾਂਦੇ ਸੀਗੇ। ਪਹਿਲਾਂ ਜਦੋਂ ਹੁੰਦਾ ਸੀ, ਪਹਾੜਾਂ ਦੀ ਰਮਣੀਕ ਜਗ੍ਹਾ ਹੁੰਦੀ ਸੀ, ਆਲੇ ਦੁਆਲੇ ਬਹੁਤ ਜ਼ਿਆਦਾ ਦਰਖਤ ਹੁੰਦੇ ਸੀ। ਪਰ ਜਿਵੇਂ ਜਿਵੇਂ ਤਰੱਕੀ ਹੋਈ ਆ, ਮਨੁੱਖੀ ਸੱਭਿਅਤਾ ਨੇ ਜਿਵੇਂ ਜਿਵੇਂ ਦਾ ਅਹਿਸਾਸ ਕੀਤਾ, ਡਿਵੈਲਪਮੈਂਟ ਕੀਤਾ, ਉਸੇ ਤਰ੍ਹਾਂ ਹੀ ਇਹ ਵਾਲੇ ਪਹਾੜ ਨੇ, ਇਹਨਾਂ ਨੂੰ ਵੀ ਕੱਟਿਆ ਜਾਣ ਲੱਗਿਆ, ਦਰਖਤਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਵੀ ਪਹੁੰਚਾਇਆ ਗਿਆ। ਜਗ੍ਹਾ ਜਗ੍ਹਾ ਤੇ ਹੀ ਕੰਸਟਰਕਸ਼ਨ ਹੋ ਰਹੀ ਸੀਗੀ। ਜਾਬਲੀ ਕੋਲ ਜਾ ਕੇ ਅਸੀਂ ਦੇਖਿਆ ਸਨੋ ਪਾਰਕ ਬਣਿਆ ਹੋਇਆ ਬਹੁਤ ਵਧੀਆ। ਉਹ ਸਨੋ ਪਾਰਕ ਜਿਹਦੇ ਵਿੱਚ ਕਿ ਗਰਮੀਆਂ ਦੇ ਵਿੱਚ ਸਰਦੀ ਦਾ ਅਹਿਸਾਸ ਕਰਵਾਉਂਦੇ ਨੇ ਤੇ ਉੱਥੇ ਗੇਮਾਂ ਕਰਾਉਂਦੇ ਨੇ। ਬਹੁਤ ਵਧੀਆ ਉਹ ਰਮਣੀਕ ਜਗ੍ਹਾ, ਦੇਖਣ ਵਾਲੀ ਚੀਜ਼ ਹੈਗੀ ਆ, ਬੱਚਿਆਂ ਵਾਸਤੇ ਬਹੁਤ ਵਧੀਆ ਚੀਜ਼ ਹੈ। ਜਦੋਂ ਵੀ ਪਹਾੜਾਂ ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਉੱਚੇ ਉੱਚੇ ਪਰਬਤਾਂ ਨੂੰ ਦੇਖਦੇ ਹਾਂ, ਤਾਂ ਉਹਦੇ ਵਿੱਚ ਬਹੁਤ ਸਾਰਾ ਦੁੱਖ ਵੀ ਹੁੰਦਾ ਕਿ ਕਿਵੇਂ ਮਨੁੱਖ ਨੇ ਕੁਦਰਤ ਨਾਲ ਛੇੜਛਾੜ ਕਰ ਲਈ ਆ। ਅਲੱਗ-ਅਲੱਗ ਜਗ੍ਹਾ ਤੇ ਕੱਟੇ ਹੋਏ ਪਹਾੜ ਤੇ ਪਹਾੜਾਂ ਤੇ ਪਾਈਆਂ ਹੋਈਆਂ ਜਾਲੀਆਂ ਤੋਂ ਇਹ ਮਹਿਸੂਸ ਹੁੰਦਾ ਸੀਗਾ ਵੀ ਸ਼ਾਇਦ ਇਹ ਵੀ ਕਦੇ ਪੂਰੇ ਆਪਣੇ ਹੌਸਲੇ ਦੇ ਵਿੱਚ ਹੁੰਦੇ ਹੋਣਗੇ। ਸੂਰਜ ਵੱਲ ਜਦੋਂ ਨਿਗਾਹ ਮਾਰਦੇ ਹਾਂ ਤਾਂ ਆਸਮਾਨ ਦਿਖਿਆ, ਅਸਮਾਨ ਬਿਲਕੁਲ ਨੀਲਾ ਤੇ ਸਾਫ਼ ਸੀਗਾ। ਬੜਾ ਸੋਹਣਾ ਮੌਸਮ ਸੁਹਾਵਣਾ ਚੱਲ ਰਿਹਾ ਸੀ, ਪਰ ਸੱਚੀ ਦਰਖਤਾਂ ਨੂੰ ਦੇਖ ਕੇ ਕਿਤੇ ਨਾ ਕਿਤੇ ਤਰਸ ਤਾਂ ਆ ਹੀ ਜਾਂਦਾ ਹੈ। ਹੁਣ ਤੁਹਾਨੂੰ ਸਾਹਮਣੇ ਸਕਰੀਨ ਤੇ ਦਿਖ ਰਿਹਾ ਇੱਕ ਪਹਾੜ ਕੱਟ ਕੇ ਉਹਦੇ ਤੇ ਜਾਲ ਪਾਇਆ ਹੋਇਆ ਤਾਂ ਕਿ ਆਉਣ ਜਾਣ ਵਾਲੇ ਰਾਹੀਆਂ ਨੂੰ ਕੋਈ ਨੁਕਸਾਨ ਨਾ ਹੋ ਜਾਵੇ, ਕੋਈ ਪੱਥਰ ਡਿੱਗ ਕੇ ਉਹ ਨਾ ਜਾਵੇ। ਰਸਤੇ ਵਿੱਚ ਬਹੁਤ ਜਗ੍ਹਾ ਤੇ ਸਾਨੂੰ ਜਿਹੜੀ ਟਿੰਬਲ ਟ੍ਰੇਨ ਹੈਗੀ ਆ, ਟੋਏ ਟ੍ਰੇਨ ਹੈਗੀ ਆ, ਉਹ ਟੋਏ ਟ੍ਰੇਨ ਵੀ ਜ਼ਰੂਰ ਸਾਨੂੰ ਮਿਲਦੀ ਰਹਿੰਦੀ ਹੈ। ਕਦੇ ਇੱਧਰਲੇ ਪਾਸੇ, ਕਦੇ ਛੋਟੀਆਂ ਛੋਟੀਆਂ ਸੁਰੰਗਾਂ ਦੇ ਵਿੱਚ ਦੀ ਉਹ ਲੰਘਦੀ ਜਾ ਰਹੀ ਸੀ। ਅਸੀਂ ਰਸਤੇ 'ਚ ਜਾਂਦੇ ਮੈਂ, ਮਨਮੋਹਨ, ਸਤਿੰਦਰ ਤੇ ਕੁਲਵਿੰਦਰ ਗੱਲਾਂ ਇਹੀ ਕਰ ਰਹੇ ਸੀ। ਠੀਕ ਆ ਕਿ ਅਸੀਂ ਤਰੱਕੀ ਬਹੁਤ ਕਰ ਲਈ ਆ, ਬਹੁਤ ਅੱਗੇ ਵਧ ਗਏ ਹਾਂ, ਪਰ ਅਸੀਂ ਆਪਣਾ ਕੁਦਰਤੀ ਵਾਤਾਵਰਨ ਵੀ ਖਤਮ ਕਰ ਲਿਆ ਹੈ। ਆਪਣੀਆਂ ਸ਼ਕਲਾਂ ਅਸੀਂ ਨਹੀਂ ਦਿਖਾ ਰਹੇ ਕਿਉਂਕਿ ਸਾਡੀਆਂ ਸ਼ਕਲਾਂ ਦੇ ਵਿੱਚ ਇਹੋ ਜਿਹਾ ਕੋਈ ਅਲੱਗ ਚੀਜ਼ ਨਹੀਂ ਹੈਗੀ। ਸੋ ਗੱਲਾਂ ਕਰਦੇ ਜਾ ਰਹੇ ਸੀ, ਬਹੁਤ ਚੰਗਾ ਲੱਗ ਰਿਹਾ ਸੀ। ਪਰ ਇੱਕ ਗੱਲ ਜਿਹੜੀ ਵਾਰ-ਵਾਰ ਸਾਡੇ ਮਨ ਦੇ ਵਿੱਚ ਘਰ ਕਰ ਰਹੀ ਸੀ, ਉਹ ਇਹ ਸੀ ਕਿ ਅਸੀਂ ਕੁਦਰਤ ਨਾਲ ਸੱਚੀਓ ਬਹੁਤ ਜ਼ਿਆਦਾ ਛੇੜਛਾੜ ਕਰ ਚੁੱਕੇ ਹਾਂ। ਜਗ੍ਹਾ ਜਗ੍ਹਾ ਤੇ ਕੰਸਟਰਕਸ਼ਨ ਹੋ ਰਹੀ ਸੀ, ਨਵੀਆਂ ਚੀਜ਼ਾਂ ਬਣ ਰਹੀਆਂ ਸਨ।
ਤੁਸੀਂ ਹੈਰਾਨ ਹੋਵੋਗੇ, ਪੰਜੌਰ ਤੋਂ ਲੈ ਕੇ ਸ਼ਿਮਲੇ ਤੱਕ ਕਿਸੇ ਵੀ ਜਗ੍ਹਾ 'ਤੇ ਇਹੋ ਜਿਹਾ ਕੰਮ ਨਹੀਂ ਹੋਇਆ ਸੀਗਾ ਜਿੱਥੇ ਕੰਸਟਰਕਸ਼ਨ ਨਾ ਚੱਲਦੀ ਹੋਵੇ। ਹੁਣ ਤਾਂ ਫੋਰ ਲੇਨ ਬਣਨ ਕਰਕੇ ਟੋਲ ਟੈਕਸ ਵੀ ਸ਼ੁਰੂ ਹੋ ਚੁੱਕਿਆ ਸੀਗਾ। ਉਹ ਟੋਲ ਟੈਕਸ ਜਿਹੜਾ ਤੁਸੀਂ ਸਾਹਮਣੇ ਸਕਰੀਨ 'ਤੇ ਦੇਖ ਰਹੇ ਹੋ, ਇਹ ਟੋਲ ਟੈਕਸ ਆ ਜਿਹੜਾ ਕਿ ਅੱਜ ਕੱਲ੍ਹ ਫਾਸਟ ਟੈਗ ਦੇ ਨਾਲ ਹੀ ਚੱਲ ਪਏ ਅਤੇ ਸਿੱਧਾ ਉੱਥੇ ਜਾਓ ਅਤੇ ਤੁਹਾਡਾ ਟੈਕਸ ਕੱਟ ਕੇ ਸਿੱਧਾ ਗਾਹਾਂ ਚਲੇ ਜਾਂਦਾ। ਚਲੋ ਇਹ ਵੀ ਸਰਕਾਰਾਂ ਦੀ ਕੁਛ ਹੁੰਦੀ ਹੈ ਕੁਛ, ਕਿਉਂਕਿ ਹਰੇਕ ਚੀਜ਼ ਨੂੰ ਜਦੋਂ ਮੇਨਟੇਨ ਕਰਨਾ ਤਾਂ ਸਾਨੂੰ ਕੁਛ ਨਾ ਕੁਛ ਤਾਂ ਦੇਣਾ ਹੀ ਪਵੇਗਾ। ਉਹ ਸਾਰਾ ਅਸੀਂ ਕੱਟ ਕਰਦੇ ਕਰਾਉਂਦੇ ਟੱਪ ਗਏ ਸੀ ਧਰਮਪੁਰ ਦੇ ਨੇੜੇ ਤੇੜੇ। ਬਸ ਗੱਲ ਉਹੀ ਜਿਹੜੀ ਮਨ 'ਚ ਵਾਰ-ਵਾਰ ਵਿਚਾਰ ਰਹੀ ਸੀ ਕੰਸਟਰਕਸ਼ਨ ਦੇ ਵਿੱਚ। ਡਕਸ਼ਈ ਕੋਲੇ ਆ ਕੇ ਦੇਖਿਆ ਕਿ ਉਹ ਡਕਸ਼ਈ ਜਿਹੜਾ ਕਿਸੇ ਵਕਤ ਬਹੁਤ ਰਮਣੀਕ ਸੋਹਣਾ ਹੁੰਦਾ ਸੀ, ਸਮੇਂ ਦੇ ਨਾਲ ਉਹ ਵੀ ਹੁਣ ਪੁਰਾਣਾ ਹੋ ਗਿਆ, ਕਿਉਂਕਿ ਡਕਸ਼ਈ ਦਾ ਸਕੂਲ ਬਹੁਤ ਜ਼ਿਆਦਾ ਮਸ਼ਹੂਰ ਸੀ। ਇੱਥੋਂ ਹੀ ਉੱਪਰ ਨੂੰ ਕਸੌਲੀ ਤੋਂ ਪਹਿਲਾਂ ਚੜ੍ਹਦੀ ਸੜਕ ਡਕਸ਼ਈ ਵੱਲ ਜਾਂਦੀ ਆ। ਡਕਸ਼ਈ ਬਹੁਤ ਰਮਣੀਕ ਸਥਾਨ ਹੈਗਾ, ਪਰ ਇੱਥੇ ਜ਼ਿਆਦਾ ਤੌਰ 'ਤੇ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਮੇਨ ਸਕੂਲ ਡਕਸ਼ਈ ਸਕੂਲ ਬਹੁਤ ਜ਼ਿਆਦਾ ਮਸ਼ਹੂਰ ਹੈ। ਧਰਮਪੁਰ ਜਾ ਕੇ ਦੇਖਿਆ ਆਲੇ ਦੁਆਲੇ ਇੱਕ ਟਰੈਫਿਕ ਬਹੁਤ ਜ਼ਿਆਦਾ ਅੱਜ ਕੱਲ੍ਹ ਵੱਧ ਰਹੀ ਆ। ਤੁਸੀਂ ਹੈਰਾਨ ਰਹੋਗੇ ਇਹ ਗੱਲ ਸੁਣ ਕੇ ਵੀ ਟਰੈਫਿਕ ਇੰਨੀ ਕੁ ਜ਼ਿਆਦਾ, ਜੇ ਇੱਕ ਜਗ੍ਹਾ 'ਤੇ ਜਾਮ ਲੱਗ ਜਾਏ ਤਾਂ ਸੋਚ ਲਓ ਵੀ ਉੱਥੋਂ ਜਾਮ ਖੁੱਲ੍ਹਣ ਦਾ ਟਾਈਮ ਹੀ ਨਹੀਂ ਲੈਂਦਾ ਹੁੰਦਾ। ਜਦੋਂ ਵੀ ਧਰਮਪੁਰ ਪਹੁੰਚੇ, ਧਰਮਪੁਰ ਤੋਂ ਅੱਗੇ ਦੇਖਿਆ ਅਸੀਂ ਸੋਲਨ ਕੋਲ ਜਾ ਕੇ ਇੰਨੀ ਕੁ ਜ਼ਿਆਦਾ ਕੰਸਟਰਕਸ਼ਨ ਅਤੇ ਇੰਨੇ ਜ਼ਿਆਦਾ ਘਰ ਨੇ, ਜਿਵੇਂ ਸਕਰੀਨ 'ਚ ਤੁਸੀਂ ਦੇਖ ਰਹੇ ਹੋ, ਦਰੱਖਤਾਂ ਦੀ ਗਿਣਤੀ ਬਹੁਤ ਘੱਟ ਗਈ ਆ ਅਤੇ ਘਰ ਹੀ ਘਰ, ਬਹੁਤ ਜ਼ਿਆਦਾ ਕੰਸਟਰਕਸ਼ਨ ਹੋ ਕੇ ਕਿੰਨੇ ਜ਼ਿਆਦਾ ਘਰ ਬਣ ਚੁੱਕੇ ਨੇ। ਜਦੋਂ ਇਹ ਘਰਾਂ ਦੇ ਵਿੱਚ ਵਸਦੇ ਲੋਕ, ਵਸਦੀਆਂ ਜ਼ਿੰਦਗੀਆਂ ਧੜਕਦੀਆਂ ਨੇ। ਨਾਰਕੰਡੇ ਕੋਲ ਜਾ ਕੇ ਥੋੜ੍ਹਾ ਜਿਹਾ ਸਕੂਨ ਜ਼ਰੂਰ ਆਉਂਦਾ ਹੈਗਾ ਕਿ ਉੱਥੇ ਹਜੇ ਵੀ ਮੌਸਮ ਬਹੁਤ ਵਧੀਆ ਅਤੇ ਕੰਸਟਰਕਸ਼ਨ ਉੱਥੇ ਹੈ ਨਹੀਂ। ਅਸੀਂ ਘੁੰਮ ਰਹੇ ਹਾਂ, ਘੁੰਮਦੇ ਘੁਮਾਉਂਦੇ ਜਦੋਂ ਕੰਡਾ ਘਾਟ ਦੇ ਕੋਲ ਗਏ ਤਾਂ ਫਿਰ ਸ਼ਿਮਲੇ ਦਾ ਦ੍ਰਿਸ਼ ਦੇਖਣ ਨੂੰ ਆਉਂਦਾ। ਸ਼ਿਮਲੇ ਦੇ ਦ੍ਰਿਸ਼ ਦੇਖਣ ਦੇ ਵਿੱਚ ਹੀ ਬਹੁਤ ਕੁਛ ਹੁੰਦਾ। ਸੋ ਰਸਤੇ ਦੇ ਵਿੱਚ ਅਸੀਂ ਰੁਕੇ ਸੀ ਇੱਕ ਜਗ੍ਹਾ 'ਤੇ ਬਰਿਸਤਾ ਅਤੇ ਕੌਫੀ ਪੀਣ ਲਈ। ਕੌਫੀ ਦੇ ਦੇਖਿਆ ਆਲੇ ਦੁਆਲੇ, ਮੈਂ ਉਹੀ ਗੱਲ ਦੇਖ ਰਿਹਾ ਸੀਗਾ ਬਾਰ-ਬਾਰ ਕਿ ਜ਼ਿੰਦਗੀ ਕਿੰਨੀ ਸੋਹਣੀ ਆ, ਕੁਦਰਤ ਨੇ ਸਾਨੂੰ ਕਿੰਨੀਆਂ ਚੀਜ਼ਾਂ ਦਿੱਤੀਆਂ ਨੇ, ਇਹਨਾਂ ਚੀਜ਼ਾਂ ਦੇ ਵਿੱਚ ਸੰਭਾਲਣਾ ਸਾਡੀ ਜ਼ਰੂਰਤ ਆ। ਅਤੇ ਅਸੀਂ ਦੇਖਿਆ, ਵੈਸੇ ਡਰ ਵੀ ਲੱਗਦਾ ਸੀ ਕਿ ਇੱਥੇ ਖੜ੍ਹ ਕੇ, ਕਿਉਂਕਿ ਉੱਪਰੋਂ ਤਾਂ ਬਿਲਕੁਲ ਪੇਨ ਲੱਗੇ, ਥੱਲੇ ਪਿੱਲਰਾਂ 'ਤੇ ਹੀ ਸਾਰੇ ਬਰਿਸਤਾ ਦਾ ਜਿਹੜਾ ਆਊਟਲੈਟ ਬਣਿਆ, ਥੱਲੇ ਪਿੱਲਰਾਂ 'ਤੇ ਹੀ ਖੜ੍ਹਾ ਰੱਖਿਆ ਸੀ। ਬਹੁਤ ਨੀਵੀਂ ਦੇਖ ਕੇ ਬਹੁਤ ਡੂੰਘੇ ਤੌਰ 'ਤੇ ਲੱਗ ਰਿਹਾ ਸੀ ਵੀ ਕਿੰਨੀ ਦੂਰ ਤੱਕ ਇਹ ਕੰਮ ਹੈਗਾ। ਵੈਸੇ ਕੁਦਰਤ ਦੀ ਆਪਣੀ ਕਾਰੀਗਰੀ ਹੈ ਅਤੇ ਬੰਦੇ ਦੀ ਆਪਣੀ ਕਾਰੀਗਰੀ ਆ, ਜਿਹਨੇ ਕਿ ਪਹਾੜ ਕੱਟ ਕੇ ਇੰਨੀਆਂ ਸੜਕਾਂ ਬਣਾ ਦਿੱਤੀਆਂ ਅਤੇ ਕਿੰਨੇ ਹੀ ਇਹਨੇ ਨਵੀਆਂ ਕੰਸਟਰਕਸ਼ਨਾਂ ਕਰ ਰਹੀਆਂ ਨੇ, ਇੰਨੀ ਨਵੀਂ ਚੀਜ਼ ਸਾਰੀ ਬਣਾ ਚੁੱਕੇ ਆ।
ਜਗ੍ਹਾ ਜਗ੍ਹਾ 'ਤੇ ਬਹੁਤ ਜ਼ਿਆਦਾ ਦੇਖੋ, ਵੈਸੇ ਲੋਕਾਂ ਨੂੰ ਰੁਜ਼ਗਾਰ ਵੀ ਬਹੁਤ ਮਿਲਿਆ ਹੈ। ਥਾਂ ਥਾਂ 'ਤੇ ਮੈਗੀ ਪੁਆਇੰਟ ਬਣੇ ਨੇ, ਜਿੱਥੇ ਪਹਾੜਾਂ ਵਾਲੀ ਮੈਗੀ ਬਹੁਤ ਮਸ਼ਹੂਰ ਹੁੰਦੀ ਹੈ। ਅਲੱਗ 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 ਤਰ੍ਹਾਂ ਦੇ ਠੇਲੇ, ਕਾਰਟ ਵਗੈਰਾ ਲੱਗੇ ਹੋਏ ਸੀ। ਸ਼ਿਮਲੇ ਦੇ ਕੋਲ ਪਹੁੰਚਦੇ ਹੀ ਬਸ ਥੋੜ੍ਹਾ ਜਿਹਾ ਮਨ ਉਦਾਸ ਵੀ ਹੋ ਜਾਂਦਾ, ਜਦੋਂ ਦੇਖਦੇ ਹਾਂ ਕਿ ਉਹ ਸ਼ਿਮਲਾ ਜਿਹੜਾ ਕਿਸੇ ਵਕਤ ਬਹੁਤ ਹੀ ਜ਼ਿਆਦਾ ਰਮਣੀਕ ਹੁੰਦਾ ਸੀ, ਹੁਣ ਉਹਦੇ ਵਿੱਚ ਘਰ ਹੀ ਘਰ ਹੋ ਗਏ, ਗਰੀਨਰੀ ਘੱਟ ਰਹੀ ਆ। ਉਹ ਸ਼ਿਮਲਾ ਜਿਹੜਾ ਕਿਸੇ ਵਕਤ ਅੰਗਰੇਜ਼ਾਂ ਵੱਲੋਂ ਵਸਾਇਆ ਗਿਆ ਸੀ, ਉਹ ਸ਼ਿਮਲੇ ਦੇ ਵਿੱਚ ਹੁਣ ਏ ਸੀ ਲੱਗ ਗਏ, ਜਿੱਥੇ ਕਦੇ ਕਹਿੰਦੇ ਏ ਸੀ ਦੀ ਗਰਮੀਆਂ ਦੇ ਵਿੱਚ ਵੀ ਜ਼ਰੂਰਤ ਨਹੀਂ ਹੁੰਦੀ ਸੀ, ਇੰਨੀ ਜ਼ਿਆਦਾ ਠੰਡ ਹੁੰਦੀ ਸੀ। ਕੁਛ ਗਲੋਬਲ ਵਾਰਮਿੰਗ ਕਰਕੇ, ਕੁਛ ਬਹੁਤ ਜ਼ਿਆਦਾ ਹੀ ਲੋਕਾਂ ਦਾ ਪ੍ਰਵਾਸ ਤੇ ਵਸੋਂ ਵਧਣ ਕਰਕੇ ਇਹ ਕੰਮ ਸ਼ੁਰੂ ਹੋ ਗਿਆ। ਸ਼ਿਮਲਾ ਟੱਪੇ ਤਾਂ ਕੁਫਰੀ ਰੋਡ 'ਤੇ ਸਾਡੀ ਕਾਰ ਜਾ ਵੜੀ ਸੀ। ਦਿਲ ਨੂੰ ਸਕੂਨ ਸੀ। ਅਸੀਂ ਕੰਮ ਪਹਿਲਾਂ ਕਾਰ 'ਚ ਏ ਸੀ ਸੀ, ਉਦੋਂ ਬਾਅਦ ਏ ਸੀ ਬੰਦ ਕਰਕੇ ਸ਼ੀਸ਼ੇ ਖੋਲ੍ਹ ਲਏ ਅਤੇ ਇੰਨੀ ਠੰਡੀ ਹਵਾ ਆ ਰਹੀ ਸੀਗੀ, ਇੰਝ ਲੱਗਦਾ ਸੀ ਜਿਵੇਂ ਪਰਮਾਤਮਾ ਦਾ ਇੱਕ ਏ ਸੀ ਲੱਗਿਆ ਹੋਵੇ। ਉਸ ਟਾਈਮ ਇੱਥੇ ਟਰੈਫਿਕ ਵੀ ਘੱਟ ਸੀਗੀ ਅਤੇ ਦਰੱਖਤ ਅਤੇ ਗਰੀਨਰੀ ਆਉਣੀ ਸ਼ੁਰੂ ਹੋ ਗਈ ਸੀ। ਉਹ ਗਰੀਨਰੀ ਸੱਚੀ ਮਨ ਨੂੰ ਸਕੂਨ ਦਿੰਦੀ ਆ, ਜਦੋਂ ਅਸੀਂ ਦੇਖਦੇ ਹਾਂ ਕਿ ਉਹ ਕਿੰਨੇ ਚੀਲ ਦੇ ਦਰੱਖਤ ਨੇ ਜਿਹੜੇ ਉੱਚੇ ਉੱਚੇ ਖੜ੍ਹੇ ਨੇ, ਕਿਵੇਂ ਉਹ ਆਕਾਸ਼ ਨਾਲ ਗੱਲਾਂ ਕਰ ਰਹੇ ਨੇ। ਕਿੰਨਾ ਜ਼ਿਆਦਾ ਸਕੂਨ ਆਉਂਦਾ ਜਦੋਂ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੀ ਗਰੀਨਰੀ ਸਾਡੀ ਅੱਖਾਂ ਨੂੰ ਮੋਹਿਤ ਕਰਦੀ ਹੈ। ਬੱਬੂ ਮਾਨ ਦਾ ਇੱਕ ਗਾਣਾ ਆਉਂਦਾ, ਪਿੰਡ ਸਾਡਾ ਸ਼ਹਿਰ ਤੇਰਾ, ਪਿੰਡ ਬਿਲਡਰ ਬਾਪੂ ਤੇਰਾ ਬੋਲੀ ਲਾ ਗਿਆ, ਪਿੰਡ ਤੇਰਾ ਸੋਹਣੀਏ ਨੀ ਸਾਡਾ, ਸ਼ਹਿਰ ਤੇਰਾ ਸੋਹਣੀਏ ਨੀ ਸਾਡਾ ਪਿੰਡ ਖਾ ਗਿਆ। ਉਹੀ ਗੱਲ ਇੱਥੇ ਹੋ ਰਹੀ ਸੀ ਸ਼ਿਮਲੇ ਤੱਕ, ਜਿੱਥੇ ਕਿ ਸਾਨੂੰ ਇਹ ਲੱਗ ਕੁਦਰਤ ਨਾਲ ਖਿਲਵਾੜ ਹੋ ਰਿਹਾ, ਛੇੜਛਾੜ ਲੱਗ ਰਹੀ ਸੀ, ਪਰ ਸ਼ਿਮਲਾ ਟੱਪਣ ਸਾਰ ਇਹ ਗੱਲ ਬਿਲਕੁਲ ਉਲਟ ਹੋ ਰਹੀ ਸੀ, ਕਿਉਂਕਿ ਇੱਥੇ ਕਿਸੇ ਵੀ ਦਰਖਤ ਨਾਲ ਛੇੜਛਾੜ ਨਹੀਂ ਹੋਈ ਸੀ। ਇੱਥੇ ਗਰੀਨਰੀ ਵੱਧ ਰਹੀ ਸੀ। ਦੂਰ ਕਿਤੇ ਵਾਦੀਆਂ ਦੇ ਵਿੱਚ ਉੱਪਰ ਪਹਾੜਾਂ 'ਤੇ ਬਰਫ਼ ਪਈ ਵੀ ਦਿਸਣ ਲੱਗ ਪਈ ਸੀ। ਅਸਮਾਨ ਬਿਲਕੁਲ ਹੀ ਸਾਫ਼ ਤੇ ਨੀਲਾ ਦਿਖਾਈ ਦੇ ਰਿਹਾ ਸੀ। ਦੂਰੋਂ ਐਂ ਲੱਗ ਰਿਹਾ ਸੀ ਸ਼ਾਇਦ ਕਿਸੇ ਨੇ ਕੋਈ ਲਾਈਟ ਜਲਾ ਰੱਖੀ ਹੋਵੇ ਕਿ ਉੱਥੇ ਜ਼ਿਆਦਾ ਜ਼ਿਆਦਾ ਚਾਨਣ ਹੋਵੇ। ਬਹੁਤ ਸਾਰੇ ਦਰਖਤ ਰਾਸਤੇ ਦੇ ਵਿੱਚ ਇੰਨੇ ਸੋਹਣੇ ਚਿੱਟੇ ਫੁੱਲ ਲੱਗੇ ਹੋਏ ਸੀ। ਤੇ ਇਹ ਜਿਹੜਾ ਤੁਸੀਂ ਸਕਰੀਨ 'ਤੇ ਇਸ ਟਾਈਮ ਦੇਖ ਰਹੇ ਹੋ, ਉਹ ਦੂਰ ਤੱਕ ਇਹ ਸਾਰੇ ਉਹ ਸੇਬਾਂ ਦੇ ਬਾਗ ਨੇ ਤੇ ਉਹਨਾਂ ਦੇ ਉੱਪਰ ਸਾਰਿਆਂ ਦੇ ਇੱਕ ਜਾਲੀ ਪਾਈ ਹੋਈ ਆ ਤਾਂ ਕਿ ਪੰਛੀ ਉਹਨਾਂ ਨੂੰ ਖਰਾਬ ਨਾ ਕਰ ਸਕਣ। ਤੁਰਦੇ ਤੁਰਾਉਂਦੇ ਅਸੀਂ ਨਾਰਕੰਡਾ ਪਹੁੰਚ ਗਏ। ਨਾਰਕੰਡਾ ਤੋਂ ਅੱਗੇ ਜਾ ਕੇ ਇੱਕ ਛੋਟੀ ਜਿਹੀ ਝੀਲ ਆਉਂਦੀ ਆ। ਉਹਦਾ ਇੰਨਾ ਸਾਫ਼ ਪਾਣੀ ਸੀਗਾ ਕਿ ਉਹਦੇ ਤਲ ਦੇ ਉੱਤੇ ਤੁਸੀਂ ਹਰ ਇੱਕ ਚੀਜ਼ ਦੇਖ ਸਕਦੇ ਹੋ, ਜਿਵੇਂ ਆਪਣੀ ਸਕਰੀਨ 'ਤੇ ਇਸ ਟਾਈਮ ਦੇਖ ਰਹੇ ਹਾਂ। ਉਹ ਤਾਂ ਝੀਲ ਦੇ ਵਿੱਚ ਤੁਸੀਂ ਦੇਖ ਲਓ, ਦਰਖਤ ਵੀ ਤੁਹਾਨੂੰ ਦਿਖ ਰਹੇ ਨੇ ਵਿੱਚ। ਇੰਨਾ ਸਾਫ਼ ਸੁਥਰਾ ਉਹਦਾ ਪਾਣੀ ਸੀ। ਹਾਂ, ਇੱਥੇ ਯਾਤਰੀਆਂ ਦੀ ਥੋੜ੍ਹੀ, ਸੈਲਾਨੀਆਂ ਦੀ ਗਿਣਤੀ ਜ਼ਰੂਰ ਘੱਟ ਸੀਗੀ। ਉਹਦਾ ਕਾਰਨ ਸਿਰਫ ਇਹੀ ਹੈ ਕਿਉਂਕਿ ਦੂਰ 'ਤੇ ਇੱਕ ਸਿੰਗਲ ਰੋਡ ਆ।
ਸ਼ਿਮਲੇ ਤੋਂ ਅੱਗੇ ਜਾਣ ਤੋਂ ਬਾਅਦ ਰੋਡ ਸਾਰਾ ਸਿੰਗਲ ਹੀ ਹੋ ਜਾਂਦਾ। ਇਸ ਸਿੰਗਲ ਰੋਡ ਦੇ ਉੱਤੇ ਬਹੁਤ ਹੀ ਘੱਟ ਆਵਾਜਾਈ ਹੁੰਦੀ ਆ ਤੇ ਹਮੇਸ਼ਾ ਪਰਫੈਕਟ ਡਰਾਈਵਰ ਹੀ ਆਉਂਦਾ, ਅਦਰਵਾਇਜ਼ ਤਾਂ ਬਹੁਤ ਮੁਸ਼ਕਿਲ ਹੋ ਜਾਂਦੀ ਆ। ਇੱਥੇ ਵੀ ਇੱਕ ਸਰਕਾਰੀ ਸਕੂਲ ਆ ਤੇ ਉੱਥੇ ਬੱਚੇ ਪੜ੍ਹਦੇ ਨੇ, ਵਿਦਿਆਰਥੀ ਪੜ੍ਹਦੇ ਨੇ ਤੇ ਇਹਦੇ ਨਾਲ ਹੀ ਇੱਕ ਛੋਟਾ ਜਿਹਾ ਘਾਟ ਵੀ ਬਣਿਆ, ਜਿੱਥੇ ਤੁਸੀਂ ਖਾਣ ਪੀਣ ਦਾ ਆਨੰਦ ਵੀ ਲੈ ਸਕਦੇ ਹੋ। ਲੋਕ ਆਪਣੀਆਂ ਫੋਟੋਆਂ ਖਿਚਵਾ ਰਹੇ ਸੀ ਤੇ ਇਸ ਕੁਦਰਤ ਦੇ ਨਾਯਾਬ ਤੋਹਫੇ ਦਾ ਆਨੰਦ ਮਾਣ ਰਹੇ ਸੀ, ਪਰ ਇਹ ਮੈਨ ਮੇਡ ਝੀਲ ਆ, ਯਾਨੀ ਕਿ ਕੁਦਰਤ ਵੱਲੋਂ ਨਹੀਂ ਬਣਾਈ ਗਈ ਹੈਗੀ। ਵਾਪਸੀ ਵੇਲੇ ਫਿਰ ਸ਼ਾਮ ਹੋ ਚੁੱਕੀ ਸੀ ਤੇ ਰਹਿਣ ਦਾ ਪ੍ਰੋਗਰਾਮ ਵੀ ਅਸੀਂ ਕਰਨਾ ਸੀ। ਰਹਿਣ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਗ੍ਰੀਨ ਬੈਰੀ ਹੋਟਲ ਸਿਲੈਕਟ ਕੀਤਾ। ਬਹੁਤ ਹੀ ਸ਼ਾਨਦਾਰ ਹੋਟਲ ਬਣਿਆ ਸੀ, ਜਿਹਦੇ ਰੂਫ ਟੌਪ ਦੇ ਉੱਤੇ ਹੈਲੀਪੈਡ ਬਣਿਆ ਹੋਇਆ। ਜਿਵੇਂ ਆਪਾਂ ਦੇਖ ਰਹੇ ਹਾਂ ਵੀ ਬਹੁਤ ਸੋਹਣਾ ਹੋਟਲ ਸੀ। ਇਹਦਾ ਵਿਊ ਇੰਨਾ ਸੀਨਿਕ ਵਿਊ ਸੀਗਾ ਕਿ ਸਾਹਮਣੇ ਪਹਾੜਾਂ ਤੇ ਪਈ ਬਰਫ਼ ਸਾਨੂੰ ਦਿਖ ਰਹੀ ਸੀਗੀ। ਬਹੁਤ ਚੰਗਾ ਲੱਗ ਰਿਹਾ ਸੀ। ਰੂਮ ਦੀ ਜਿਹੜੀ ਫੈਕਲਟੀ ਆ, ਉਹ ਵੀ ਬਹੁਤ ਜ਼ਿਆਦਾ ਸ਼ਾਨਦਾਰ ਆ, ਬਹੁਤ ਜ਼ਿਆਦਾ ਮਿਲਵਰਤਨ ਤੇ ਸਾਫ ਸੁਭਾਅ ਦੇ ਇਨਸਾਨ ਸੀਗੇ ਸਾਰੇ ਉਹ। ਥੋੜ੍ਹਾ ਜਿਹਾ ਕਿਤੇ ਕਿਤੇ ਲੱਗਿਆ ਵੀ ਸ਼ਾਇਦ ਮਹਿੰਗਾ ਹੋਵੇਗਾ, ਪਰ ਨਹੀਂ, ਜੇਕਰ ਉਹ ਥੋੜ੍ਹਾ ਜਿਹਾ ਮਹਿੰਗਾ ਸੀਗਾ ਤਾਂ ਉਹਨਾਂ ਦੀਆਂ ਫੈਸਿਲਿਟੀਆਂ ਉਸ ਤੋਂ ਵੀ ਜ਼ਿਆਦਾ ਵਧੀਆ ਸੀ। ਅੰਡਰ ਕੰਸਟਰਕਸ਼ਨ ਹਜੇ ਬਲੈਕ ਗ੍ਰੀਨ ਬੇਰੀ ਹੋਟਲ ਹੈਗਾ, ਪਰ ਹੋਟਲ ਵਾਕਈ ਫਾਈਵ ਸਟਾਰ ਲੁੱਕ ਵਾਲਾ ਸੀਗਾ। ਇਹਨਾਂ ਦੇ ਕਮਰੇ, ਇਹਨਾਂ ਦੀ ਬਾਹਰਲੀ ਦਿੱਖ ਸਾਰਾ ਹੀ ਮਨ ਨੂੰ ਮੋਹਿਤ ਕਰਨ ਵਾਲੀ ਸੀਗੀ। ਹੋਟਲ ਦੇ ਮੈਨੇਜਰ ਦੇ ਦੱਸਣ ਮੁਤਾਬਕ ਵੀ ਇੱਥੇ ਵੀ ਹਜੇ ਇੱਕ ਡਿਗਰੀ ਟੈਂਪਰੇਚਰ ਆ ਤੇ ਜੂਨ ਜੁਲਾਈ ਜਦੋਂ ਪੂਰਾ ਜਦੋਂ ਪੰਜਾਬ ਤਪ ਰਿਹਾ ਹੁੰਦਾ, ਈਵਨ ਕਿ ਸ਼ਿਮਲੇ ਤੱਕ ਤਪ ਰਿਹਾ ਹੁੰਦਾ, ਉਸ ਸਮੇਂ ਵੀ ਇੱਥੇ ਅੱਠ ਨੌ ਡਿਗਰੀ ਟੈਂਪਰੇਚਰ ਹੀ ਹੁੰਦਾ। ਤੇ ਉਹ ਕਰਦੇ ਕਰਾਉਂਦੇ ਅਸੀਂ ਜਦੋਂ ਉਹਦੇ ਨਾਲ ਗੱਲ ਕਰ ਰਹੇ ਸੀ, ਸਰਦੀਆਂ ਦੇ ਵਿੱਚ ਤਾਂ ਇਹ ਬਿਲਕੁਲ ਹੀ ਜੰਮ ਜਾਂਦਾ, ਇੱਥੇ ਬਹੁਤ ਜ਼ਿਆਦਾ ਬਰਫ਼ਬਾਰੀ ਹੁੰਦੀ ਆ। ਤੇ ਨਾਰਕੰਡੇ ਦੇ ਵਿੱਚ ਸਾਰੀਆਂ ਜਿੰਨੀਆਂ ਬਰਫ਼ ਨਾਲ ਸਨੋਅ ਨਾਲ ਸੰਬੰਧਿਤ ਗੇਮਾਂ ਸਾਰੀਆਂ ਹੁੰਦੀਆਂ ਨੇ। ਸੋ ਤੁਹਾਨੂੰ ਕਮਰੇ ਦਾ ਵੀ ਥੋੜ੍ਹਾ ਜਿਹਾ ਲੁੱਕ ਦਿਖਾਉਂਦੇ ਹਾਂ, ਜਿਸ ਕਮਰੇ ਦੇ ਵਿੱਚ ਅਸੀਂ ਰਹੇ ਸੀਗੇ। ਇਹ ਉਹ ਕਮਰਾ ਹੈ ਜਿਹੜਾ ਸਾਨੂੰ ਅਸੀਂ ਲਿਆ ਸੀ ਰਾਤ ਦੇ ਲਈ ਤੇ ਬਹੁਤ ਸੋਹਣਾ ਸਾਫ ਸੁਥਰਾ ਰੂਮ ਸੀਗਾ ਤੇ ਦੋ ਬੰਦਿਆਂ ਦੇ ਰਹਿਣ ਵਾਲਾ ਸੀਗਾ। ਐਲ ਈ ਡੀ ਵਗੈਰਾ, ਵਾਈਫਾਈ ਸਾਰਾ ਕੁਝ ਮਿਲ ਰਿਹਾ ਸੀਗਾ। ਤੇ ਕਮਰੇ ਦੀ ਵਿੰਡੋ ਦੇ ਵਿੱਚ ਜਦੋਂ ਤੁਸੀਂ ਦਿਨੇ ਦੇਖਦੇ ਹੋ ਤਾਂ ਤੁਹਾਨੂੰ ਨਜ਼ਰ ਆਉਂਦਾ ਦੂਰ ਤੱਕ ਬਰਫ਼, ਤੇ ਰਾਤ ਨੂੰ ਤੁਸੀਂ ਦੇਖੋ ਵੀ ਕਿੰਨੀ ਸੋਹਣੀ ਰਾਤ ਦੀਆਂ, ਲੱਗਦਾ ਜਿਵੇਂ ਤਾਰੇ ਧਰਤੀ ਤੇ ਆ ਗਏ ਹੋਣ। ਇਹ ਉੱਥੇ ਦੀ ਲੋਕਲ ਲੋਕਾਂ ਦੇ ਲੋਕਾਂ ਦੇ ਘਰ ਨੇ, ਜਿਨ੍ਹਾਂ ਤੇ ਹੁਣ ਜਗ ਰਹੀਆਂ ਬਿਜਲੀਆਂ ਨੇ।